ਮੈਂ ਏਐਸਆਈ ਜਸਵਿੰਦਰ ਸਿੰਘ, ਸੜਕ ਸੁਰੱਖਿਆ force, route number 94506, Goraya Phillaur, main GT road ਤੇ ਤੈਨਾਤ ਹਾਂ। ਸਾਨੂੰ ਰਾਹਗੀਰ ਦੁਆਰਾ ਸੂਚਨਾ ਮਿਲੀ ਸੀ ਕਿ ਦੋ ਗੱਡੀਆਂ ਦਾ ਬਾਬਾ ਬਾਲਕ ਨਾਥ ਮੰਦਿਰ ਨੇੜੇ ਓਵਰਬ੍ਰਿਜ ਦੇ ਉੱਤੇ ਐਕਸੀਡੈਂਟ ਹੋ ਗਿਆ। ਜਦੋਂ ਅਸੀਂ ਮੌਕੇ ਤੇ ਜਾ ਕੇ ਦੇਖਿਆ, ਜਿਹਦੇ ਵਿੱਚ ਇੱਕ ਗੱਡੀ ਬਰੀਜਾ ਸੀ ਤੇ ਇੱਕ ਹੋਂਡਾ ਐਮ ਸੀ। ਜਿਹੜੀ ਬਰੀਜਾ ਗੱਡੀ ਸੀ, ਉਹਨੂੰ ਰਮਨ ਕੁਮਾਰ ਸਨ of ਰਾਜਕੁਮਾਰ ਚਲਾ ਰਿਹਾ ਸੀ, ਜਿਹੜਾ ਕਿ ਹੁਸ਼ਿਆਰਪੁਰ ਤੋਂ ਲੁਧਿਆਣਾ ਜਾ ਰਿਹਾ ਸੀ। ਜਿਹੜੀ ਦੂਸਰੀ ਗੱਡੀ ਸੀ, ਉਹਨੂੰ ਅਜੀਤ ਸਿੰਘ ਚਲਾ ਰਿਹਾ ਸੀ ਤੇ ਉਹਦੇ ਨਾਲ ਉਹਦੀ ਵਾਈਫ ਸੋਨੀਆ ਬੈਠੀ ਸੀ, ਜਿਹਨੂੰ ਸੱਟਾਂ ਲੱਗੀਆਂ ਤੇ ਉਹਨੂੰ ਪ੍ਰਾਈਵੇਟ ਐਂਬੂਲੈਂਸ ਰਾਹੀਂ ਹਸਪੀਟਲ ਗੁਰਾਇਆ ਪ੍ਰਾਈਵੇਟ ਭੇਜ ਦਿੱਤਾ।
ਇਹ ਕਿੱਥੋਂ ਆ ਰਹੇ ਸੀਗੇ ਜੀ, ਇਹ ਕਿੱਥੇ ਜਾ ਰਹੇ?
ਇਹ ਆ ਰਹੇ ਸੀ ਜੀ, ਅੰਮ੍ਰਿਤਸਰ ਤੋਂ ਆ ਰਹੇ ਸੀ ਤੇ ਪਾਣੀਪਤ ਜਾ ਰਹੇ ਸੀ।
ਕੋਈ ਜਾਨੀ ਨੁਕਸਾਨ ਤਾਂ ਨਹੀਂ?
ਜਾਨੀ ਨੁਕਸਾਨ ਕੋਈ ਨਹੀਂ, ਉਹ ਲੇਡੀ ਦੇ ਸੱਟਾਂ ਹੈਗੀਆਂ ਸੋਨੀਆ ਦੇ, ਉਹਨੂੰ ਹਸਪੀਟਲ ਪਹੁੰਚਾਤਾ ਜੀ। ਮੈਂ ਏਐਸਆਈ ਜਸਵਿੰਦਰ ਸਿੰਘ, ਸੜਕ ਸੁਰੱਖਿਆ force, route number 94506, Goraya Phillaur, main GT road ਤੇ ਤੈਨਾਤ ਹਾਂ। ਸਾਨੂੰ ਰਾਹਗੀਰ ਦੁਆਰਾ ਸੂਚਨਾ ਮਿਲੀ ਸੀ ਕਿ ਦੋ ਗੱਡੀਆਂ ਦਾ ਬਾਬਾ ਬਾਲਕ ਨਾਥ ਮੰਦਿਰ ਨੇੜੇ ਓਵਰਬ੍ਰਿਜ ਦੇ ਉੱਤੇ ਐਕਸੀਡੈਂਟ ਹੋ ਗਿਆ। ਜਦੋਂ ਅਸੀਂ ਮੌਕੇ ਤੇ ਜਾ ਕੇ ਦੇਖਿਆ, ਜਿਹਦੇ ਵਿੱਚ ਇੱਕ ਗੱਡੀ ਬਰੀਜਾ ਸੀ ਤੇ ਇੱਕ ਹੋਂਡਾ ਐਮ ਸੀ। ਜਿਹੜੀ ਬਰੀਜਾ ਗੱਡੀ ਸੀ, ਉਹਨੂੰ ਰਮਨ ਕੁਮਾਰ ਸਨ of ਰਾਜਕੁਮਾਰ ਚਲਾ ਰਿਹਾ ਸੀ, ਜਿਹੜਾ ਕਿ ਹੁਸ਼ਿਆਰਪੁਰ ਤੋਂ ਲੁਧਿਆਣਾ ਜਾ ਰਿਹਾ ਸੀ। ਜਿਹੜੀ ਦੂਸਰੀ ਗੱਡੀ ਸੀ, ਉਹਨੂੰ ਅਜੀਤ ਸਿੰਘ ਚਲਾ ਰਿਹਾ ਸੀ ਤੇ ਉਹਦੇ ਨਾਲ ਉਹਦੀ ਵਾਈਫ ਸੋਨੀਆ ਬੈਠੀ ਸੀ, ਜਿਹਨੂੰ ਸੱਟਾਂ ਲੱਗੀਆਂ ਤੇ ਉਹਨੂੰ ਪ੍ਰਾਈਵੇਟ ਐਂਬੂਲੈਂਸ ਰਾਹੀਂ ਹਸਪੀਟਲ ਗੁਰਾਇਆ ਪ੍ਰਾਈਵੇਟ ਭੇਜ ਦਿੱਤਾ।
ਇਹ ਕਿੱਥੋਂ ਆ ਰਹੇ ਸੀਗੇ ਜੀ, ਇਹ ਕਿੱਥੇ ਜਾ ਰਹੇ?
ਇਹ ਆ ਰਹੇ ਸੀ ਜੀ, ਅੰਮ੍ਰਿਤਸਰ ਤੋਂ ਆ ਰਹੇ ਸੀ ਤੇ ਪਾਣੀਪਤ ਜਾ ਰਹੇ ਸੀ।
ਕੋਈ ਜਾਨੀ ਨੁਕਸਾਨ ਤਾਂ ਨਹੀਂ?
ਜਾਨੀ ਨੁਕਸਾਨ ਕੋਈ ਨਹੀਂ, ਉਹ ਲੇਡੀ ਦੇ ਸੱਟਾਂ ਹੈਗੀਆਂ ਸੋਨੀਆ ਦੇ, ਉਹਨੂੰ ਹਸਪੀਟਲ ਪਹੁੰਚਾਤਾ ਜੀ।